ਭੂਗੋਲਿਕ ਦ੍ਰਿਸ਼ਟੀ ਤੋਂ ਮੋਗੇ ਨੂੰ ਪੰਜਾਬ ਦਾ ਦਿਲ ਹੋਣ ਦਾ ਮਾਣ ਪ੍ਰਾਪਤ ਹੈ। ਮੋਗੇ ਦੇ ਦਿਲ ਭਾਵ ਬਿਲਕੁਲ ਵਿਚਕਾਰ ਗਲੀ ਨੰਬਰ ਨੌਂ ਵਿੱਚ ਵਸਦਾ ਹੈ ਪੰਜਾਬੀ ਸਾਹਿਤ ਵਿੱਚ ਧਰੂ ਤਾਰੇ ਵਾਂਗ ਚਮਕਦਾ ਵਿਅੰਗ ਦਾ ਮਹਾਰਥੀ K L Garg. K L Garg ਦਾ ਜਨਮ ਪਿਤਾ ਸ਼੍ਰੀ ਬਚਨ ਲਾਲ ਦੇ ਘਰ ਮਾਤਾ ਸ਼੍ਰੀਮਤੀ ਕਲਾਵੰਤੀ ਦੀ ਕੁੱਖੋਂ ਵਿਸਾਖੀ ਵਾਲੇ ਦਿਨ ਤੇਰ੍ਹਾਂ ਅਪ੍ਰੈਲ ਉੱਨੀ ਸੌ ਤਰਤਾਲੀ ਨੂੰ ਧੂਰੀ ਵਿੱਚ ਹੋਇਆ।
K L Garg ਮੇਰਾ ਸਮਕਾਲੀ ਲੇਖਕ ਹੈ, ਸਮਕਾਲੀ ਵੀ ਨਹੀਂ ਸਗੋਂ ਮੈਥੋਂ ਬਹੁਤ ਸੀਨੀਅਰ ਲੇਖਕ ਹੈ। ਮੈਂ ਕਲਕੱਤੇ ਸੀ ਔਰ ਇਹ ਇੱਥੇ ਮੋਗੇ ਵਿੱਚ ਅਧਿਆਪਕ ਦਾ ਕਿੱਤਾ ਕਰ ਰਿਹਾ ਸੀ। ਮੈਂ ਸ਼ੁਰੂ ਤੋਂ ਹੀ ਪਾਠਕ ਰਿਹਾ ਇਹਦਾ, ਜਦੋਂ ਇਹਦੀ ਪਹਿਲਾ ਕਹਾਣੀ ਸੰਗ੍ਰਹਿ ਵਾਟ ਉਣਾਸਠ ਛਪਿਆ ਸੀਗਾ ਤੇ ਉਸ ਤੋਂ ਬਾਅਦ ਲਗਾਤਾਰ ਅਸੀਂ ਇੱਕ ਦੂਜੇ ਦੇ ਸੰਪਰਕ 'ਚ ਰਹੇ। ਜਦੋਂ ਮੈਂ ਕਲਕੱਤੇ ਆਉਂਦਾ ਰਿਹਾ, ਇਹਨਾਂ ਨੂੰ ਉਚੇਚਾ ਆਰੀਆ ਸਕੂਲ ਦੇ ਵਿੱਚ ਮਿਲਣ ਜਾਂਦਾ ਰਿਹਾ, ਉੱਥੇ ਅਧਿਆਪਕ ਸਨ ਇਹ। ਉਸ ਤੋਂ ਬਾਅਦ ਲਗਾਤਾਰ ਇਹ ਅਖਬਾਰਾਂ ਦੇ ਕਾਲਮ ਵੀ ਲਿਖਣ ਵਿੱਚ ਰੁਚਿਤ ਰਹੇ, ਨਾਲ ਨਾਲ ਕਹਾਣੀਆਂ, ਨਾਲ ਨਾਲ Novel ਵੀ ਚੱਲਦੇ ਰਹੇ। ਦਰਅਸਲ ਜਿਹੜਾ ਇਹਨਾਂ ਦਾ ਪਹਿਲਾ Novel ਦਰਅਸਲ ਸੀ, ਉਸ ਤੋਂ ਸਾਹਿਤ ਵਿੱਚ ਇੱਕ ਬਹੁਤ ਗੂੜ੍ਹੀ ਪਛਾਣ K L Garg ਨੇ ਬਣਾਈ ਆਪਣੀ ਸਾਹਿਤ ਵਿੱਚ, ਔਰ ਉਹ ਇੱਕ ਖਾਸ ਵਿਸ਼ੇ ਨੂੰ ਲੈ ਕੇ ਉਹ Novel ਰਚਿਆ ਗਿਆ ਸੀ ਵੀ ਇੱਕ ਲੇਖਕ ਦਾ ਜਿਹੜਾ ਨਿੱਜੀ ਜੀਵਨ ਕਿਸ ਤਰ੍ਹਾਂ ਹੈ, ਲੇਕਿਨ ਉਹ ਆਪਣੀਆਂ ਰਚਨਾਵਾਂ ਵਿੱਚ ਕਿਸ ਤਰ੍ਹਾਂ ਦੇ ਵਿਸ਼ੇ ਲੈ ਕੇ ਆਪਣੇ ਜਿਹੜੇ ਵਿਚਾਰ ਪੇਸ਼ ਕਰਦਾ। ਉਹਨਾਂ ਦੋਹਾਂ ਦਾ ਅੰਤਰਦਵੰਦ ਸੀ ਜਿਹੜਾ ਉਹ ਬਹੁਤ ਖੂਬਸੂਰਤੀ ਨਾਲ ਉਸ Novel 'ਚ ਪੇਸ਼ ਹੋਇਆ ਸੀ। ਦਰਅਸਲ ਜਿਹੜਾ K L Garg ਦਾ ਸਾਹਿਤ ਦਾ ਜਿਹੜਾ ਰੁਝਾਨ ਹੈ ਉਹ ਜ਼ਿਆਦਾ ਜਿਹੜਾ ਉਹ ਵਿਅੰਗ ਵੱਲ ਜਾਂ ਹਾਸ ਵਿਅੰਗ ਵੱਲ ਰਿਹਾ ਹੈ। ਇਹਨਾਂ ਦੀਆਂ ਸਾਰੀਆਂ ਰਚਨਾਵਾਂ ਵਿੱਚ ਝਲਕਦਾ ਉਸ ਤਰ੍ਹਾਂ ਦਾ, ਚਾਹੇ ਉਹ Novel ਹੁਮਸ ਆਇਆ, ਚਾਹੇ ਤਮਾਸ਼ਾ Novel ਆਇਆ, ਜਾਂ ਚਾਹੇ ਆਖਰੀ ਪੱਤਾ Novel ਆਇਆ, ਜਾਂ ਜਿਸ ਤਰ੍ਹਾਂ ਇਹ ਕਹਾਣੀਆਂ ਵੀ ਵਿੱਚ ਵੀ ਜ਼ਿਆਦਾ ਵਿਅੰਗ ਦੀ ਵਰਤੋਂ ਕੀਤੀ ਹੈ ਗਰਗ ਨੇ। ਔਰ ਵਿਅੰਗ ਲੇਖ ਲਗਾਤਾਰ ਜਿਹੜੇ ਆ ਉਹ ਛਪਦੇ ਰਹੇ ਆ, ਵਿਅੰਗ ਪੁਸਤਕਾਂ ਛਪਦੀਆਂ ਰਹੀਆਂ। ਅਜੀਤ ਅਖਬਾਰ ਵਿੱਚ ਗਰਗ ਬਾਣੀ, ਮੇਰਾ ਖਿਆਲ ਹੈ ਵੀ ਇੰਨਾ ਲੰਮਾ ਕਾਲਮ ਪੰਜਾਬੀ ਦੇ ਕਿਸੇ ਲੇਖਕ ਦੇ ਹਿੱਸੇ ਨਹੀਂ ਆਇਆ ਜਿਹੜਾ ਇਹਦੇ 'ਚ ਗਰਗ ਨੇ ਉਹ 'ਚ ਜਾਰੀ ਰੱਖਿਆ ਲਗਾਤਾਰ। ਇਹ ਬਹੁਤ ਵੱਡੀ ਆਪਣੇ ਆਪ ਵਿੱਚ ਇੱਕ ਪ੍ਰਾਪਤੀ ਹੁੰਦੀ ਹੈ ਵੀ ਤੁਸੀਂ ਇੱਕ ਵਿਧਾ ਨੂੰ ਲੈ ਕੇ ਇਸ ਤਰ੍ਹਾਂ ਅਖਬਾਰ ਦੇ ਵਿੱਚ ਤੁਸੀਂ ਲਗਾਤਾਰ ਜਿਹੜੇ ਇੰਨੇ ਵਰੇ ਵਿਅੰਗ ਦੇ ਉੱਪਰ ਹੀ ਜਿਹੜਾ ਆਪਣੀ ਕਲਮ ਅਜ਼ਮਾ ਰਹੇ ਆ। ਔਰ ਇੱਕ ਗਰਗ ਬਾਣੀ ਇਸ ਤਰ੍ਹਾਂ ਚਰਚਿਤ ਹੋ ਗਿਆ ਸੀ ਲੋਕਾਂ ਦੇ ਵਿੱਚ, ਜੇ ਕਈ ਵਾਰੀ ਇਸ ਤਰ੍ਹਾਂ ਹੁੰਦਾ ਸੀ ਵੀ ਜੇ ਉਹ ਬਾਈ ਚਾਂਸ ਕਿਤੇ ਅਖਬਾਰ ਵਿੱਚ ਨਹੀਂ ਛਪਿਆ ਹੁੰਦਾ ਸੀ ਤੇ ਉਹ ਪੁੱਛਦੇ ਹੁੰਦੇ ਸੀ ਵੀ ਕਿ ਤੇਰਾ ਇਸ ਇਸ ਵਾਰ ਵਿਅੰਗ ਨਹੀਂ ਆਇਆ। ਇਹ ਬਹੁਤ ਵੱਡੀ ਗੱਲ ਹੈਗੀ ਹੈ। ਤਾਂ ਇਹ ਜਿਸ ਤਰ੍ਹਾਂ ਮੈਂ ਮਹਿਸੂਸ ਕਰਦਾ ਵੀ ਜਿਹੜਾ ਵਿਸ਼ਾ ਜਾਂ ਜਿਸ ਤਰ੍ਹਾਂ ਵਿਅੰਗ ਦੇ ਉੱਪਰ ਜ਼ਿਆਦਾ ਫੋਕਸ ਕੀਤਾ ਕੇ ਐਲ ਗਰਗ ਨੇ, ਇਹ ਆਪਣੇ ਆਪ ਵਿੱਚ ਇੱਕ ਬੜੀ ਸੂਰਮ ਗਤੀ ਵਾਲਾ ਕੰਮ ਹੈ। ਕਿਸੇ ਨੂੰ ਹਸਾਉਣਾ ਬਹੁਤ ਔਖਾ ਹੈ ਔਰ ਬੜਾ ਖਤਰਿਆਂ ਵਾਲਾ ਵੀ ਹੈਗਾ। ਕਈ ਵਾਰੀ ਵਿਅੰਗ ਜਿਹੜਾ ਹੈ ਉਹ ਕੀਤਾ ਹੋਇਆ ਜੇ ਕਿਸੇ ਤੇ ਬਾਈ ਚਾਂਸ ਕੋਈ ਆਪਣੇ ਆਪ ਨੂੰ ਉਸ ਨੂੰ ਕੋਈ ਨਿੱਜੀ ਆਪਣੇ ਹਮਲਾ ਸਮਝ ਲਵੇ, ਉਸ ਦੇ ਵਿੱਚ ਬੜੀਆਂ ਦੁਸ਼ਵਾਰੀਆਂ ਵੀ ਝੱਲਣੀਆਂ ਪੈਂਦੀਆਂ ਨੇ ਲੇਖਕ ਨੂੰ। ਲੇਕਿਨ ਗਰਗ ਇਸ ਪੱਖ ਤੋਂ ਬਹੁਤ ਤਕੜਾ ਰਿਹਾ ਔਰ ਬਹੁਤ ਵਿਅੰਗ ਦੇ ਵਿੱਚ ਉਸਨੇ ਇਸ ਤਰ੍ਹਾਂ ਦਾ ਨਾਮ ਕਮਾਇਆ ਵੀ ਜੇ ਮੈਂ ਮੋਗੇ ਦਾ ਹੀ ਸਿਰਫ ਨਾਂ ਲਵਾਂ ਤਾਂ ਗੁਰਨਾਮ ਸਿੰਘ ਤੀਰ ਤੇ ਕੇ ਐਲ ਕਪੂਰ ਤੋਂ ਬਾਅਦ ਅੱਜ ਸਿਰਫ ਮੋਗੇ ਵਿੱਚ ਹੀ ਨਹੀਂ ਤੇ ਪੂਰੇ ਪੰਜਾਬ ਵਿੱਚ ਹੀ ਨਹੀਂ, ਹਿੰਦੁਸਤਾਨ ਤੋਂ ਬਾਹਰ ਤੱਕ ਵੀ ਵਿਅੰਗ ਦੇ ਵਿੱਚ ਅੱਜ ਗਰਗ ਜਿਹੜਾ ਸਭ ਤੋਂ ਸਰਮੌਰ ਲੇਖਕ ਵਜੋਂ ਜਾਣਿਆ ਜਾ ਰਿਹਾ ਹੈ।
ਕਿੱਛੀ ਕੇ ਐਲ ਗਰਗ ਦਾ ਬਚਪਨ ਦਾ ਨਾਂ ਸੀ। ਭਾਵੇਂ ਉਹ ਕਲਰਕੀ ਤੇ ਅਧਿਆਪਕੀ ਕਰਦਾ ਕ੍ਰਿਸ਼ਨ ਲਾਲ ਗਰਗ ਅਤੇ ਸਾਹਿਤਕਾਰੀ ਕਰਦਾ ਕੇ ਐਲ ਗਰਗ ਬਣ ਗਿਆ, ਪਰ ਉਸ ਵਿਚਲਾ ਬਚਪਨ ਵਾਲਾ ਕਿੱਛੀ ਅੱਜ ਵੀ ਉਸ ਅੰਦਰ ਅੰਗੜਾਈਆਂ ਲੈਂਦਾ ਹੈ।
ਮੈਨੂੰ ਬਚਪਨ 'ਚ ਕਿੱਛੀ ਕਹਿੰਦੇ ਹੁੰਦੇ ਸੀ ਅਤੇ ਉਹ ਕਿੱਛੀ ਇੰਨਾ ਮਸਤੀ ਭਰਿਆ ਔਰ ਇੰਨਾ ਬੇਪਰਵਾਹ ਅਤੇ ਲਾਪਰਵਾਹ ਹੋ ਗਿਆ ਜ਼ਿੰਦਗੀ ਦੇ ਪ੍ਰਤੀ। ਸਾਰਾ ਦਿਨ ਸੂਏ 'ਚ ਨਹਾਉਂਦੇ ਫਿਰਨਾ, ਬਾਗਾਂ ਦੀ ਸੈਰ ਕਰਨੀ, ਚੋਰੀ ਅਮਰੂਦ ਤੋੜਦੇ ਫਿਰਨਾ, ਨੰਗੇ ਪੈਰੀਂ ਸਾਰਾ ਦਿਨ ਸਾਈਕਲ ਲੈ ਕੇ ਸਾਰੇ ਸ਼ਹਿਰ 'ਚ ਗੇੜੇ ਕੱਢੀ ਜਾਣੇ। ਤਾਂ ਇਸ ਤਰ੍ਹਾਂ ਦੀ ਬੇਪਰਵਾਹੀ ਦਾ ਜੀਵਨ ਵਿੱਚ ਰਿਹਾ। ਅਤੇ ਪਰ ਜਿਉਂ-ਜਿਉਂ ਮੈਂ ਵੱਡਾ ਹੁੰਦਾ ਗਿਆ, ਮੇਰੇ ਅੰਦਰਲਾ ਉਹ ਕਿੱਛੀ ਹਮੇਸ਼ਾ ਜਿਉਂਦਾ ਰਿਹਾ ਔਰ ਅੱਜ ਵੀ ਉਹ ਕਿੱਛੀ ਮੇਰੇ ਅੰਦਰ ਬੈਠਾ ਹੋਇਆ ਮੇਰੀਆਂ ਸਾਰੀਆਂ ਗੱਲਾਂ ਨੂੰ ਜਾਂਚਦਾ, ਪੜਤਾਲਦਾ ਔਰ ਮੈਨੂੰ ਕਈ ਵਾਰੀ ਸੇਧ ਵੀ ਦਿੰਦਾ। ਅਤੇ ਜਿਹੜਾ ਕੋਈ ਲਿਖਣ ਪੜ੍ਹਨ ਦਾ ਕੰਮ ਹੈ, ਉਹ ਸਾਰਾ ਮੇਰਾ ਉਹ ਕਿੱਛੀ ਦੇ ਨਿਰਦੇਸ਼ਾਂ ਨਾਲ ਹੀ ਚੱਲਦਾ। ਅਤੇ ਉਹ ਉਸੇ ਤਰ੍ਹਾਂ ਦੀ ਮਸਤੀ ਅਤੇ ਲਾਪਰਵਾਹੀ ਜਿਹੜੀ ਹੈ, ਮੈਨੂੰ ਫਿਰ ਸਾਰੇ ਉਮਰ ਲਈ ਮੇਰੇ ਪੱਲੇ ਪੈ ਗਈ। ਮੈਂ ਹਾਸ ਵਿਅੰਗ ਲੇਖਕ ਬਣ ਗਿਆ। ਜਿਵੇਂ ਉਹ ਗਾਲਿਬ ਨੇ, ਇੱਕ ਗਾਲਿਬ ਦਾ ਮਿਸਰਾ ਸ਼ੇਅਰ ਹੈ, ਮੁਸ਼ਕਲੇਂ ਇਤਨੀ ਬੜੀ ਕਿ ਆਸਾਂ ਹੋ ਗਈ। ਉਹ ਮੇਰੀਆਂ ਮੁਸ਼ਕਲਾਂ 'ਚੋਂ ਹੀ ਮੈਨੂੰ ਲੇਖਕ ਬਣਨ ਦਾ ਰਾਹ ਲੱਭਿਆ ਅਤੇ ਮੈਂ ਅੱਜ ਹਾਸ ਵਿਅੰਗ ਲੇਖਕ ਦੇ ਤੌਰ 'ਤੇ ਪੰਜਾਬ 'ਚ ਮੇਰਾ ਨਾਂ ਵੱਜਣ ਲੱਗ ਗਿਆ।
ਤੁਹਾਨੂੰ ਕਦੋਂ ਪਤਾ ਲੱਗਿਆ ਕਿ ਤੁਹਾਡੇ ਵਿੱਚ ਇੱਕ ਹਾਸ ਵਿਅੰਗ, ਜੋ ਅੱਜ K. L. Garg ਨਾਲ ਮਸ਼ਹੂਰ ਹੈ, ਉਹ ਪੈਦਾ ਹੋਇਆ?
ਮੈਨੂੰ ਬਚਪਨ 'ਚ ਹੀ ਲੱਗ ਗਿਆ ਸੀਗਾ ਕਿ ਮੇਰੇ ਅੰਦਰ ਕੋਈ ਵਿਅੰਗ ਕਰਨ ਦੀ ਜਾਂ ਲੋਕਾਂ ਦਾ ਮਜ਼ਾਕ ਉਡਾਉਣ ਦੀ ਸਮਰੱਥਾ ਹੈਗੀ ਹੈ। ਕਿਉਂ ਬਚਪਨ 'ਚ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ ਕਿ ਸਾਨੂੰ ਇੰਨੀ ਖੁੱਲ੍ਹ ਮਿਲ ਗਈ ਮਾਪਿਆਂ ਵੱਲੋਂ ਕਿ ਅਸੀਂ ਜਿੱਥੇ ਮਰਜ਼ੀ ਜਾਈਏ, ਜਦੋਂ ਮਰਜ਼ੀ ਘਰ ਆਈਏ, ਸਾਨੂੰ ਕੋਈ ਪੁੱਛਦਾ ਨਹੀਂ ਸੀ। ਪੜ੍ਹਨ ਦੀ ਮੈਨੂੰ ਸ਼ੁਰੂ ਤੋਂ ਹੀ ਆਦਤ ਸੀਗੀ, ਲਾਇਬ੍ਰੇਰੀਆਂ 'ਚ ਜਾ ਕੇ ਪੜ੍ਹਨਾ ਜਾਂ ਹੋਰ ਇੱਧਰੋਂ ਉੱਧਰੋਂ ਕਿਤਾਬਾਂ ਜੇ ਮਿਲ ਜਾਣੀਆਂ ਉਹ ਵੀ ਪੜ੍ਹ ਲੈਣੀਆਂ। ਅਤੇ ਜਦੋਂ ਫਿਰ ਮੈਂ ਆਪਣੇ ਪੈਰਾਂ ਸਿਰ ਹੋ ਗਿਆ ਪੜ੍ਹ ਲਿਖ ਕੇ, ਅਤੇ ਉਹ ਸਾਰਾ ਜਿਹੜਾ ਅਨੁਭਵ ਸੀ ਅੱਖ ਨੂੰ ਪਛਾਣਨ ਦਾ, ਅੱਖ ਦੀ ਰਮਜ਼ ਪਛਾਣਨ ਦਾ, ਡੇਰਿਆਂ ਦੇ ਪਖੰਡਾਂ ਦਾ, ਸਾਧਾਂ ਦੇ ਪਖੰਡਾਂ ਦਾ, ਉਹ ਸਾਰਾ ਕੁਛ ਮੇਰੀ ਰਚਨਾ 'ਚ ਆਉਣ ਲੱਗ ਗਿਆ।
ਉਹ ਜ਼ਿੰਦਗੀ 'ਚ ਕਦੇ ਬੇਉਮੀਦ ਨਹੀਂ ਹੋਇਆ। ਇਸੇ ਸੋਚ ਦੀ ਬਦੌਲਤ ਹੀ ਉਸ ਦੀਆਂ ਕਹਾਣੀਆਂ ਤੇ ਨਾਵਲਾਂ ਦੇ ਪਾਤਰਾਂ ਵਿੱਚ ਖੁਦਾਰੀ ਹੈ, ਜੋ ਆਪਣੇ ਰਸਤੇ ਖੁਦ ਚੁਣਦੇ ਹਨ।